ਲੋ ਵੀ ਮਿੱਤਰੋ, ਕੀ ਹਾਲ ਚਾਲ ਹੈ ਤੁਹਾਡਾ? ਸਾਰਿਆਂ ਦਾ ਸਵਾਗਤ ਹੈ GSB vlogger channel ਵਿੱਚ। ਗਾਇਸ ਮਿੱਤਰੋ, ਸਵੇਰੇ ਸਵੇਰੇ ਹੁਣ ਹੋ ਜਾਂਦੀ ਹੈ ਬਹੁਤ ਜ਼ਿਆਦਾ ਠੰਡ ਤੇ ਅੱਜ ਹੈਗਾ ਡੇ ਪ੍ਰਭਾਤਫੇਰੀ ਚੌਦਾਂ ਤੇ ਚੱਲਦੇ ਆ ਮਿੱਤਰੋ ਗੁਰਦੁਆਰਾਸਾਹਿਬ। ਦਵਿੰਦਰ ਭਾਜੀ ਆ ਜਾਏਗੇ, ਬਾਕੀਆਂ ਨੂੰ ਅੱਜ ਫੋਨ ਕਰਨਾ ਸੀ, ਚੇਤਾ ਭੁੱਲ ਗਿਆ, ਹੁਣ ਕਰਦੇ ਆ ਫੋਨ, ਫਿਰ ਚੱਲਦੇ ਆ ਮਿੱਤਰੋ ਆਪਾਂ ਗੁਰਦੁਆਰਾਸਾਹਿਬ। ਚਲੀਏ ਮਿੱਤਰੋ ਹੁਣ ਅੰਦਰ, ਅਰਦਾਸ ਹੋ ਗਈ ਹੈ, ਹੁਕਮਨਾਮਾ ਲੈ ਦੇ ਆ ਦੇ। ਚਲੋ ਚਲੋ ਭਰਾ, ਓਏ ਹੱਥ ਪਾ ਯਾਰ ਅੱਗੇ ਰੇੜੀ ਨੂੰ। ਚਲੋ ਤੂੰ ਅੱਗੇ ਚਲੀਏ ਮਿੱਤਰੋ, ਚਲੀਏ ਹੁਣ। ਵਾਹਿਗੁਰੂ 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 ਵਾਹਿਗੁਰੂ। ਸੇਵਾ ਕਰਿਓ ਪਰਵਾਨ ਆਪਣੀਆਂ ਸੇਵਕਾਂ ਦੀ, ਆਪਣੀਆਂ ਸੇਵਕਾਂ ਦੀ। ਚਲੋ ਠੀਕ ਆ ਜੀ।
ਬੇਨਤੀ ਆ, ਜਲ ਪਾਣੀ ਤਿਆਰ ਆ।
ਲਓ ਵੀ ਮਿੱਤਰੋ, ਹੁਣ ਆਪਾਂ ਆ ਚੁੱਕੇ ਹਾਂ ਪ੍ਰਭਾਤਫੇਰੀ ਦੇ ਨਾਲ ਗੁਰਦੁਆਰਾਸਾਹਿਬ ਤੇ ਚੱਲਦੇ ਆ ਮਿੱਤਰੋ ਹੁਣ ਆਪਾਂ ਗੁਰਦੁਆਰਾਸਾਹਿਬ।
ਸਾਰੀ ਸੰਗਤਾਂ ਨੇ ਜਲ ਪਾਣੀ ਛਕ ਕੇ ਫਿਰ ਜਾਣਾ ਨਹੀਂ। ਚਲੋ ਆਜੋ ਵੀ ਆਜੋ।
ਚਲੀਏ ਮਾਸਟਰ ਜੀ, ਚੱਲਦੇ ਆ। ਲੋ ਮਿੱਤਰੋ, ਮਿਸ਼ਨ ਸਕਸੈਸਫੁਲ ਫੇਰ ਤੋਂ ਹੋ ਚੁੱਕਾ ਹੈ ਬਈ। ਕੀ ਕਹਿੰਦਾ ਹੋਣਾ ਨਾ? ਨਹੀਂ
ਮੈਂ ਕਹਿੰਦਾ ਨਾ। ਗੁਰਦਾਰੇ ਮਿੱਠੇ ਦਾ ਮਿਠਾ ਦੇ ਸੇਵੀਆਂ ਤੇ ਹੈ ਨਹੀਂ ਵਿੱਚ।
ਲੋ ਵੀ ਮਿੱਤਰੋ, ਹੁਣ ਮੈਂ ਸਕੂਲੋਂ ਆ ਚੁੱਕਿਆ ਤੇ ਸਕੂਲੋਂ ਆ ਕੇ ਤੇ ਮੈਂ ਪੀ ਲਿਆ ਜੂਸ ਮਿੱਤਰੋ। ਤੇ ਅੱਜ ਆਪਾਂ ਨਾਨ ਬਾਹਰੋਂ ਹੀ ਖਾ, ਮਤਲਬ ਰੋਟੀ ਤੇ ਬਾਹਰੋਂ ਹੀ ਖਾ ਆਏ ਹਾਂ ਬੜਾ ਕਿਦਾਂ, ਕਿਉਂਕਿ ਅੱਜ ਵੀਰ ਭਰਾ ਪਿੰਡ ਵਾਲੇ ਆਂਦੇ ਸੀ ਕਿ ਸਾਨੂੰ ਨਾਨ ਵਾਲੀ ਜਗ੍ਹਾ ਵਿਖਾ ਕੇ ਲਿਆਓ ਜਿੱਥੇ ਨਾਨ ਮਿਲਦੇ ਆ। ਫਿਰ ਅਸੀਂ ਉਹਨਾਂ ਨੂੰ ਮੁਰਗੀ ਮੁਹੱਲੇ ਨਾਨ ਵਾਲੀ ਜਗ੍ਹਾ ਵਿਖਾ ਕੇ ਲਿਆਂਦੀ ਤੇ ਨਾਲੇ ਅਸੀਂ ਨਾਨ ਖਾ ਆਏ ਤੇ ਢਿੱਡ ਪੂਰਾ ਓਕੇ ਭਰਿਆ ਮਿੱਤਰੋ। ਹੁਣ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਵੀ ਬਾਅਦ ਵਿੱਚ ਤੇ ਰੈਡੀ ਸ਼ੈਡੀ ਤਾਂ ਹੋ ਹੀ ਚੁੱਕਿਆ ਮਿੱਤਰੋ, ਬਾਏ। ਹਾਂਜੀ ਮਿੱਤਰੋ, ਕੀ ਹਾਲ ਹੈ? ਹੁਣ ਮੈਂ ਚੱਲਾਂ ਬਈ ਟਿਊਸ਼ਨ ਤੇ, ਤੇ ਮੰਮਾ ਨੇ ਪ੍ਰੈਸ ਮੰਗਾਈ, ਥੱਲੇ ਪ੍ਰੈਸ ਲੈ ਕੇ ਚੱਲਾਂ ਆਪਣੀ ਦੁਕਾਨ ਤੇ। ਤੇ ਚਲੀਏ ਮਿੱਤਰੋ, ਬੱਤੀ ਕਰ ਦਈਏ ਬੰਦ ਕਿਉਂਕਿ ਬੱਤੀ ਦਾ ਬਿੱਲ ਕਿਸੇ ਦਾ ਭਾਬੀ ਨੇ ਨਹੀਂ ਦੇਣਾ, ਇਸ ਲਈ ਚੱਲਦੇ ਹਾਂ ਮਿੱਤਰੋ ਹੁਣ ਨੀਚੇ। ਗਲਾ ਪਤਾ ਨਹੀਂ ਖਰਾਬ ਹੋ ਗਿਆ ਜਾਂ ਬਹਿ ਗਿਆ। ਹੁਣ ਚੱਲੀਏ ਗਾਇਸ ਟਿਊਸ਼ਨ ਤੇ। ਟਣ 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 ਜੀ, ਸਾਨੂੰ ਇੱਕ ਦੂਜੇ ਦੀ ਲੋੜ, ਕਿੰਨੀਆਂ ਮੁਲਾਕਾਤਾਂ ਹਲੋ ਮੈਂ ਚੱਲਾਂ ਜੀ। ਲੋ ਮਿੱਤਰੋ, ਚੈੱਕ ਕਰੋ ਹਰਮਨ ਭਾਈ ਦਾ ਮੋਟਰਸਾਈਕਲ ਮੋਡੀਫਿਕੇਸ਼ਨ ਹੋਈ ਹੋਈ। ਉਹ ਮਾਮਾ ਦੋ ਫੋਨ ਲਿਆਉਣੇ ਪੈਣੇ, ਫਲੈਸ਼ਾਂ ਮਾਰ ਮਾਰ ਫੇਰ ਵੇਖਣਾ। ਤੇ ਆਹ ਚੈੱਕ ਕਰੋ ਬਈ, ਆਹ ਨਵੇਂ ਸਟਿੱਕਰ ਲਾਏ ਆ ਮੋਟਰਸਾਈਕਲ ਤੇ, ਆਹ ਬਾਜ ਵਗਾਇਆ ਆ ਛੋਟਾ ਛੋਟਾ।
ਬਹੁਤ ਪਰਾਠੇ ਵਿਗੜਾਏ ਪਾਣ ਨਹੀਂ ਫੇਰ।
ਹਾਂ, ਤੇ ਆਹ ਗੋਟਾ ਪਾ ਦੇ, ਆਹ ਗੋਲਾਟਾਂ ਜਿਹੀਆਂ ਹੋਈਆਂ ਏ, ਅਜੇ ਹੋਰ ਹੱਥ ਕਰਾ ਦੇਣੀ ਆ ਮਿੱਤਰੋ। ਹੁਣ ਆਪਾਂ ਟਿਊਸ਼ਨ ਆ ਗਏ ਆ ਤੇ ਚੱਲਦੇ ਆ ਫਿਰ ਆਪਾਂ ਮਿੱਤਰੋ ਹੁਣ ਘਰੇ। ਚਲੀਏ ਗਾਇਸ।
ਓਏ।
ਚਲਾ ਲਓ ਵੀ ਮਿੱਤਰੋ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਸਾਡਾ ਵੀਰ ਭਰਾ ਆ ਚੁੱਕਾ ਹੈ ਘਰ। ਤੇ ਹੁਣ ਆਪਾਂ ਚੱਲਦੇ ਹਾਂ ਮਿੱਤਰੋ ਗੁਰਦੁਆਰਾਸਾਹਿਬ ਤੇ ਤੁਹਾਨੂੰ ਮਿਲਦੇ ਗੁਰਦੁਆਰਾਸਾਹਿਬ ਤੋਂ ਆ ਗਏ। ਹਾਂਜੀ, ਉਹ ਆ ਪਿਆ ਗਲਾਸ ਤੇ ਹੋਰ ਟੂਟੀ ਤੇ ਪੀਓ ਆਪੇ, ਬਗਾਨਾ ਘਰ ਤੇ ਨਹੀਂ ਹੈਗਾ ਜਿਹੜਾ ਤੈਨੂੰ ਪਿਆਈਏ ਉਹਨੂੰ। ਲੋ ਮਿੱਤਰੋ, ਹੁਣ ਆਪਾਂ ਆ ਚੁੱਕੇ ਹਾਂ। ਆਹੋ ਚੱਲ ਲੁਕਾ ਦੇ, ਲੁਕਾ ਦੇ, ਲੁਕਾ ਦੇ, ਲੁਕਾ ਦੇ, ਲੁਕਾ ਦੇ। ਲੋ ਮਿੱਤਰੋ, ਹੁਣ ਆਪਾਂ ਆ ਚੁੱਕੇ ਹਾਂ ਗੁਰਦੁਆਰਾਸਾਹਿਬ ਤੇ ਜਗਦੀਪ ਦੀ ਚੱਪਲ ਲੁਕਾਉਣ ਲੱਗੇ ਆ। ਆਹੋ ਖੜ ਜਾ, ਖੜ ਜਾ, ਇੱਕ ਇੱਥੇ ਕੁ ਸੁੱਟਦਾ ਮੈਂ।
ਇੱਥੇ ਨਹੀਂ ਲੱਭਣ ਡਈ। ਦੂਜੀ ਵੀ ਚੁੱਕ, ਦੂਜੀ।
ਲੈ ਦੂਜੀ ਦਾ ਇਹਨੂੰ ਆਪ ਨੂੰ ਨਹੀਂ ਪਤਾ ਲੱਗਣਾ ਤੇ ਸਿੱਧੀ ਕਰਕੇ ਰੱਖ ਦੇ, ਇਦਾਂ ਪਤਾ ਲੱਗਣਾ, ਸਿੱਧੀ ਕਰਕੇ ਰੱਖ ਦੇ। ਚੱਲਦੇ ਮਿੱਤਰੋ, ਹੁਣ ਆਪਾਂ ਸੁੱਖ ਆਸਣ ਕਰਾਈਏ ਜਾ ਕੇ। ਕੀ ਹੁੰਦਾ ਭਾਈ?
ਆਈ ਆਈ ਇਹਦੇ ਘਰ ਮੇਰਾ ਵੱਜਿਆ ਜੰਕਸ਼ਨ ਤੇ।
ਚੱਲਦੇ ਆ ਮਿੱਤਰੋ ਹੁਣ ਆਪਾਂ।
ਇਹਦੇ ਵੀ ਵੱਜੀਆਂ, ਇਹਦਾ ਵੀ
ਆਹੋ ਕਲਿੱਪ ਕਰ ਦੇਣਾ ਕੋਈ ਨਾ ਐਡ।
ਮੈਂ ਤੇ ਪਰ ਅੱਜ ਫੇਰ ਛੁੱਟੀਆਂ ਭੁੱਲ ਤੇਰੇ ਹਨਾ।
ਹੂੰ ਐਡੇ ਜੋਗਾ ਹੈਗਾ ਈ। ਚੱਲਦੇ ਮਿੱਤਰੋ ਹੁਣ ਆਪਾਂ ਘਰੇ।
ਨਹੀਂ, ਮਜ਼ਾਕ ਹੋਣ ਕੋਈ ਚਪੇੜ ਨਹੀਂ ਪੈਂਦਾ।
ਆਹ ਸਹੀ ਗੱਲ ਆ,
ਮਜ਼ਾਕ ਹੋਣ ਡਿਆ।
ਕੋਈ ਨੀ ਚਪੇੜ ਨਹੀਂ ਵੱਜੀ।
ਮਜ਼ਾਕ।
Next day.
ਹਾਂਜੀ ਬਈ ਮਿੱਤਰੋ, ਕੀ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ? ਸਵਾਗਤ ਹੈ GSB _vloger ਦੇ ਵਿੱਚ। ਤੇ ਅੱਜ ਹੈਗਾ ਡੇ ਪ੍ਰਭਾਤਫੇਰੀ ਪੰਦਰਾਂ ਤੇ ਅੱਜ ਜਾਣੀ ਹੈ ਪ੍ਰਭਾਤਫੇਰੀ ਕੰਧਸਾਹਿਬ। ਤੇ ਮੈਂ ਉੱਠਿਆ ਹੋਇਆ ਪੌਣੇ ਤਿੰਨ ਵਜੇ ਦਾ ਤੇ ਮੈਂ ਨਹਾ ਧੋ ਕੇ ਤੇ ਹੁਣ ਮੈਂ ਰੈਡੀ ਹੋ ਚੁੱਕਿਆ ਤੇ ਤਿੰਨ ਪੰਦਰਾਂ ਵੱਜ ਚੁੱਕੇ ਨੇ, ਪੌਣੇ ਤਿੰਨ ਦਾ ਉੱਠਿਆ ਹਾਂ, ਤਿੰਨ ਪੰਦਰਾਂ ਹੁਣ ਵੱਜੇ ਨੇ। ਤੇ ਗੁਰਦੁਆਰੇ ਅਰਦਾਸ ਹੋ ਚੁੱਕੀ ਹੈ ਤੇ ਜਦੋਂ ਮੈਂ ਉੱਠਿਆ ਉਦੋਂ ਜਪਜੀ ਸਾਹਿਬ ਦਾ ਪਾਠ ਹੋਣ ਡਿਆ ਸੀ ਤੇ ਹੁਣ ਅਰਦਾਸ ਹੋ ਚੁੱਕੀ ਹੈ ਤੇ ਸੁਣ ਲਓ। ਤੇ ਚੱਲਦੇ ਹਾਂ ਮਿੱਤਰੋ, ਹੁਣ ਆਪਾਂ ਮਿੰਟ ਨਹੀਂ ਮਾਰਦੇ ਤੇ ਚੱਲਦੇ ਹਾਂ ਫਿਰ ਆਪਾਂ ਗੁਰਦੁਆਰਾਸਾਹਿਬ ਦੇਗ ਲੈ ਕੇ ਤੇ ਫਿਰ ਆਪਾਂ ਜਾਣਾ ਕੰਧਸਾਹਿਬ। ਅੱਜ ਪਰਨਾ ਪਤਾ ਨਹੀਂ ਕਿੱਦਾਂ ਦਾ ਵੱਜਾ ਹੈ, ਮੈਨੂੰ ਪਤਾ ਹੈ ਕਿੱਦਾਂ ਦਾ ਮੈਂ, ਕਿਉਂਕਿ ਦੋਵਾਂ ਮਿੰਟਾਂ 'ਚ ਬੰਨਿਆ ਮੈਂ। ਤੇ ਚੱਲਦੇ ਹਾਂ ਮਿੱਤਰੋ ਹੁਣ ਆਪਾਂ ਗੁਰਦੁਆਰੇ, ਫੋਕਸ ਨਹੀਂ ਵੱਜਾ। ਹਾਂ ਚੱਲਦੇ ਮਿੱਤਰੋ ਹੁਣ ਆਪਾਂ ਗੁਰਦੁਆਰਾਸਾਹਿਬ, ਤੁਹਾਨੂੰ ਮਿਲਦੇ ਹਾਂ ਵੀਰ ਭਰਾਵਾਂ ਦੇ ਆਉਣ ਤੇ। ਲੋ ਮਿੱਤਰੋ, ਮੈਂ ਤਾਂ ਤਿਆਰ ਹੋ ਚੁੱਕਾ ਆ ਤੇ ਮੈਂ ਬਾਹਰ ਦੇ ਬੱਤੀ ਬੱਤੀ ਬੰਦ ਕਰਕੇ ਆਉਣਾ। ਮੰਮੀ ਨੇ ਤਾਂ ਸੌਣਾ ਹੀ ਆ ਭਾ ਅਜੇ, ਮੰਮਾ ਨੇ ਤੇ ਜਾਣਾ ਨਹੀਂ। ਉਹ ਲੈ ਅੰਮਾ ਜੀ, ਇੱਧਰਲੀ ਬੱਤੀ ਰਹਿਣ ਨਾ ਜਗਦੀ। ਓਕੇ ਬਾਏ, ਫਿਰ ਮੈਂ ਚੱਲਾਂ ਜੀ। ਚਲੀਏ ਮਿੱਤਰੋ, ਹਲੇ ਵੀ ਰਹਿਣ ਦੇ, ਕੀ ਕਰਨੀ ਫਿਰ। ਚੱਲਦੇ ਆ ਮਿੱਤਰੋ ਤੇ ਘਰ ਮਿਲਦੇ ਆ ਵੀਰ ਭਰਾਵਾਂ ਦੇ ਆਉਣ ਆਉਣ ਤੇ। ਪਰਨਾ ਵੇਖੋ, ਮੈਂ ਓਕੇ ਹੋ ਚੁੱਕਾ, ਜੈਕਟ ਵੀ ਪਾ ਲਈ ਕਿਉਂਕਿ ਠੰਡ ਬੜੀ ਹੋਣੀ ਹੈ। ਤੇ ਚਲੀਏ ਗਏ ਫਿਰ ਆਪਾਂ। ਲਓ ਵੀ ਮਿੱਤਰੋ, ਹਜੇ ਵੀਰ ਭਰਾ ਦਾ ਕੋਈ ਆਇਆ ਨਹੀਂ। ਮੈਂ ਕਿਹਾ ਚੱਲ ਆਪਾਂ ਗੁਰਦੁਆਰੇ ਮੱਥਾ ਟੇਕ ਹੀ ਆਈਏ ਤੇ ਫੇਰ ਜਾਂਦੇ ਹਾਂ ਬਈ ਪ੍ਰਭਾਤ ਫੇਰ ਦੇ ਨਾਲ ਹੀ ਕੰਧਸਾਹਿਬ। ਮੈਨੂੰ ਲੱਗਦਾ ਪਰਨੇ ਤੇ ਆ ਹਜੂਰੀਆ ਬੰਨਣਾ ਪੈਣਾ ਭਰਾ। ਚਲੀਏ ਗਾਇਸ ਗੁਰਦੁਆਰੇ।
ਮਾਮਾ ਅੰਕਲ ਨੇ ਨਾ ਸਪੀਕਰ ਢਾਈ ਵਜੇ ਲਾਤਾ ਤੇ ਉੱਠ ਕੇ। ਮੈਂ ਕਿਹਾ ਪਤਾ ਨੀ ਕੀ ਹੋ ਗਿਆ ਯਕਦਮ ਕਿਤੇ।
ਓਏ ਆਹੋ ਆਹੋ, ਰਾਤੀ ਵੀ ਲਾਇਆ ਅੰਕਲ ਨੇ ਇਹ ਗਿਆਰਾਂ ਕੁ ਵਜੇ।
ਹੂੰ ਤੇ ਚੱਲਦੇ ਆ ਮਿੱਤਰੋ ਫਿਰ ਆਪਾਂ ਪ੍ਰਭਾਤ ਦੇ ਨਾਲ। ਵੇਖ ਨਵਜੋਤ ਭਾਈ ਵੀ ਅੱਜ ਕਹਿੰਦੇ ਬੜੇ ਚਿਰਾਂ ਬਾਅਦ ਵਲੋਗ ਚ ਵੇਖਿਆ ਨੇ ਨਹੀਂ ਤੇ ਆਹ ਨੂਰ ਜੀ ਨੂੰ ਰੋਜ਼ ਵੇਂਦੇ ਜੇ। ਤੂੰ ਦਵਿੰਦਰ ਭਾਈ ਲੱਭਣ ਨਹੀਂ ਦਿਆ।
ਉਹ ਵੀਡੀਓ ਚ
ਸਤਿ ਸ਼੍ਰੀ ਅਕਾਲ।
ਤੇ ਸ਼ਿਕਾਰ
ਵਧੀਆ ਜੀ। ਲਓ ਵੀ, ਜਿਸ ਤਰ੍ਹਾਂ ਤੁਸੀਂ ਦੇਖ ਹੀ ਸਕਦੇ ਹੋ, ਪ੍ਰਭਾਤ ਫੇਰੀ ਹੁਣ ਆ ਚੁੱਕੀ ਆ ਪੁਲ ਤੇ, ਹੁਣ ਲੱਗਣਾ ਮਾੜਾ ਮਾੜਾ ਜ਼ੋਰ। ਮਾਰੇ ਸਿੰਘ ਸਾਹਿਬ ਚੈੱਕ ਕਰੋ,
ਉਹਨੇ ਫਿਰ ਬਾਅਦ ਆਏਗਾ।
ਆ ਜਾ ਤਰਲੇ ਮਾਰਨ ਮੁੰਡੇ ਦੇ ਕੀ ਆ ਜਾ।
ਹੈਲੋ,
ਤੇ ਚੱਲਦੇ ਆ ਮਿੱਤਰੋ ਹੁਣ ਆਪਾਂ ਪ੍ਰਭਾਤ ਫੇਰੀ। ਆ ਵੇਖੋ,
ਬਾਅਦ ਆਏਗਾ ਫਿਰ।
ਹਮ, ਮੈਂ ਤਾਂ ਕਹਿਣਾ ਨਹੀਂ।
ਚੱਲ ਵੇਖ ਲਾ ਫਿਰ ਜੇ ਆਉਣਾ ਤੇ ਆਇਆ ਅੱਗੇ।
ਲੋ ਵੀ ਮਿੱਤਰੋ, ਕੰਧ ਸਾਹਿਬ ਅਸੀਂ ਪਹੁੰਚਣ ਵਾਲੇ ਆ, ਬਸ ਆ ਇਥੋਂ ਐ ਮੋੜ ਮੁੜਨਾ ਕੰਧ ਸਾਹਿਬ। ਉਦਾਂ ਤੇ ਆ ਵੇਖੋ ਕੰਧ ਸਾਹਿਬ ਆ ਗਿਆ ਅੱਗੇ, ਆ ਗੁਰਦੁਆਰਾ ਕੰਧ ਸਾਹਿਬ ਸਟਾਰਟ ਹੋ ਗਿਆ। ਤੇ ਚੱਲਦੇ ਆ ਮਿੱਤਰੋ, ਆ ਜਾ ਕਰੋ, ਕਿੱਡਾ ਸੋਹਣਾ ਸਜਾਇਆ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਵਧਾਈਆਂ ਬਈ ਮਿੱਤਰੋ ਸ੍ਰੀ ਗੁਰੂ ਨਾਨਕ ਦੇਵ ਜੀ ਅਵਤਾਰ ਪੁਰਬ ਦੇ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਤੇ ਚੱਲਦੇ ਆ ਮਿੱਤਰੋ, ਆਪਾਂ ਮੱਥਾ ਟੇਕੀਏ ਆ।
ਮੱਥਾ ਟੇਕ ਕੇ, ਪ੍ਰਸਾਦ ਲੈ ਕੇ, ਦਸ ਹੋਲੀਆਂ ਦੇ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਗੁਰਦੁਆਰਾ ਡੇਰਾ ਸਾਹਿਬ ਜਾਣਾ ਹੈ।
ਹਾਂਜੀ।
ਇਸ ਕਰਕੇ ਸੰਗਤਾਂ ਸੰਗਤਾਂ ਜ਼ਰੂਰ ਖਿਆਲ ਰੱਖਿਓ।
ਲੋ ਮਿੱਤਰੋ, ਸਵੇਰੇ ਸਵੇਰੇ ਵੇਖੋ ਕਿੰਨੀ ਜ਼ਿਆਦਾ ਸੰਗਤ ਹੋ ਚੁੱਕੀ ਹੈ। ਇਹ ਸ਼ਾਇਦ ਸਾਡੀ ਅੱਧੀ ਪ੍ਰਭਾਤਫੇਰੀ ਦੀ ਸੰਗਤ ਆ। ਅੱਜ ਇੱਕ ਮਿਹਨਤੀ ਬੱਚੇ। ਚੱਲਦੇ ਆ ਮਿੱਤਰੋ ਹੁਣ ਆਪਾਂ ਅੰਦਰ।
ਲੈ ਲੈਂਦਾ ਮੋਮਬੱਤੀਆਂ।
ਹੂੰ, ਰੁਪਈਏ ਤਾਂ ਆਹੀ ਆ, ਦੇਖ ਕਰਾਵਾਂਗੇ ਉਹਦੇ ਨਾਲ। ਬਾਈ ਮੇਰੇ ਕੋ ਮੇਰੇ ਕੋ ਕਦੋਂ, ਮੈਂ ਤਾਂ ਸਾਰੀਆਂ ਜੇਬਾਂ ਵੇਖ ਲਈਆਂ, ਮੇਰੇ ਕੋ ਟੋਕਨ ਹੈ ਨਹੀਂ।
ਇਹਦੇ ਕੋਲ ਥੋੜੀ ਆ।
ਤੇ ਚੱਲਦੇ ਆ ਮਿੱਤਰੋ ਹੁਣ ਮੱਥਾ ਟੇਕ ਕੇ, ਮੱਥਾ ਟੇਕ ਕੇ ਤੁਹਾਨੂੰ ਬਹਿ ਜਾਂਦੇ ਆ ਘੜੀ ਚ।
ਮੇਰੀ ਵੀ ਪੁਰਾਣੀ ਚੱਪਲ ਕੋਈ ਗੱਲ ਨਹੀਂ।
ਪਰ ਮੇਰੀ ਨਵੀਂ ਭਾਜੀ, ਮੇਰੀ ਨਵੀਂ ਚੱਪਲ ਭਾਈ, ਮੈਨੂੰ ਦੁੱਖ ਜ਼ਿਆਦਾ ਲੱਗਣਾ ਜੀ। ਆਪਣਿਆਂ ਨੂੰ ਤੇ ਰਹਿ ਗਈਆਂ ਤੇ ਵਸ ਗਏ। ਆਹੋ ਤੇ ਆਪਣਿਆਂ ਨੂੰ ਰਹਿ ਗਈਆਂ ਨਾ। ਤੇ ਮਿੱਤਰੋ ਹੁਣ ਚੈੱਕ ਕਰੋ, ਆ ਇਹ ਜਿਹੜਾ ਇੱਥੇ ਆਪਣਾ ਦੀਵਾਨ ਵਾਲੀ ਉਹ ਤੋੜ ਕੇ ਤੇ ਹੁਣ ਇੱਥੇ ਪਤਾ ਨਹੀਂ ਕੀ ਬਣਾਉਣਾ ਹੈ।
ਹੈ।
ਮੋਚਾ ਹੈ ਹੀ ਨਹੀਂ। ਅੱਛਾ ਅੱਛਾ, ਹਾਂਜੀ
ਚਾਹ ਉਹ ਬੰਦੀ ਚਾਹ।
ਠੀਕ ਆ ਬਈ। ਤੁਸੀਂ ਕਿਤੇ ਖੱਪ ਪਾਈ ਮਾਮਾ, ਅੱਧੇ ਮਹੱਲਾ ਸਾਡਾ ਤੋਂ ਤਿਆਰ ਹੋ ਗਿਆ ਤੇ।
ਕੋਲੈਬੋਰੇਸ਼ਨ ਹੋ ਗਿਆ ਭਾਈ।
ਬਸ ਕਰਿਆ ਕਰੋ, ਪੰਜਵੀਂ ਖਾਣਿਆ ਮੈਂ ਪੰਜਵੀਂ ਛੇਵੀਂ ਮੈਂ ਵੀ
ਚੱਲਦੇ ਆ ਮਿੱਤਰੋ ਹੁਣ ਘਰੇ। ਮੂੰਹ ਵੇਖਿਆ ਹੀ ਆਉਣਾ। ਹਾਂ, ਹੁਣ ਇਹਨੇ ਇੱਧਰ ਵੀ ਆ ਜਾਣਾ। ਚੱਲ ਚੱਲ ਚਲੀਏ, ਪ੍ਰਭਾਤ ਫੇਰੀ ਤੁਰ ਪੈਣੀ ਆ। ਚਲੀਏ ਗਾਇਸ ਹੁਣ ਮਿੱਤਰੋ ਘਰ। ਨਹੀਂ ਤਾਂ ਪੈਸੇ ਵਾਲੇ ਨੂੰ ਆਉਂਦੇ ਆ ਇੱਥੇ, ਮੇਰੇ ਵੇਲੇ ਚੱਲੇ ਆ। ਉਹ ਆਏ ਨਹੀਂ ਨਵਜੋਤ ਹੋਣੀ। ਚਲੀਏ ਦਵਿੰਦਰ, ਧਿਆਨ ਨਾ ਵੇ। ਕਿਆ ਕਾਲ
ਆਪੇ ਇਸ ਤਰ੍ਹਾਂ ਘੱਟ ਖਾਂਦੇ
ਚਲੀਏ ਮਿੱਤਰੋ ਡੇਰਾ ਸਾਹਿਬ। ਭਾਈ ਬੜਾ ਘਾਟਾ ਆਉਣਾ ਸਾਨੂੰ ਹੁਣ। ਕਦੀ ਬੂਟ ਲਾਓ, ਕਦੀ ਤੇ ਬੂਟ ਪਾਓ। ਚਲੀਏ ਆਪਾਂ, ਚੱਲਦੇ ਮਿੱਤਰੋ ਹੁਣ ਆਪਾਂ ਮੱਥਾ ਟੇਕੀ ਜਾਏ। ਮੰਮੀ ਨੀ ਜਾਂਦੀ ਹੋਈ ਆ ਜੀ। ਇਹ ਲਓ ਵੀ ਮਿੱਤਰੋ, ਆ ਸਿੰਘ ਹੁਣੀ ਵੀ ਅਜੇ ਗੁਰਦੁਆਰੇ ਆਏ ਨੇ ਤੇ ਆਪਾਂ ਚੱਲੇ ਆ ਬਈ। ਤੇ ਹੁਣ ਆਪਾਂ ਚੱਲਦੇ ਆ ਮਿੱਤਰੋ। ਆਪਾਂ ਬਸ ਆ ਤਿੰਨ ਚਾਰ ਸਿੰਘ ਪੱਕੇ ਆ, ਬਾਕੀ ਸਾਰੇ ਗੱਦਾਰ ਆ। ਤੇ ਹੁਣ ਆਪਾਂ ਚੱਲਦੇ ਆ। ਦਵਿੰਦਰ ਬਾਈ, ਕੀ ਦੇ ਕਰਨਾ? ਚਲੋ ਭਾਜੀ, ਚਲੋ ਚਲੋ। ਚੱਪਲਾਂ ਮੇਰੀਆਂ ਆ ਰਹੀਆਂ ਮਿੱਤਰੋ, ਚੱਪਲਾਂ ਲੈ ਭਰਾ।
ਕੀ ਹਾਲ ਦੋਸਤੋ, ਸਤਿ ਸ੍ਰੀ ਅਕਾਲ।
ਉਹ ਆਈ ਬਾਹਰ ਬੈਠਾ। ਸੇਵਾ ਕਿਉਂ ਨਹੀਂ ਹੁੰਦੀ ਵੇ ਤੁਹਾਡੇ ਕੋਲ ਆ ਕੇ? ਪ੍ਰਭਾਤ ਫੇਰੀ ਮਾਮਾ ਬਟਾਲੇ ਪਹੁੰਚ ਗਈ ਆ, ਫੇਰ ਉੱਥੇ ਜਾ ਕੇ ਘਰੇ ਚਲ ਗਈ ਆ ਮਹਾਨਗਰ।
ਗੁਰਲਾਲ ਭਾਈ ਉਹਨਾਂ ਨੂੰ ਫੋਨ ਕਰਕੇ ਠੀਕ ਆ। ਆਈ
ਭਾਈ ਸੇਵਾ ਕਿਉਂ ਨਹੀਂ ਕਰਦੇ ਤੁਸੀਂ, ਇਹ ਦੱਸੋ?
ਸੇਵਾ ਦੀ ਕੀਤਾ ਕੀਤਾ ਪਰ
ਜੀ ਕਿਉਂ ਨਹੀਂ ਕੀਤਾ?
ਮੈਂ ਕਰ ਦਿੰਦੀ ਹਾਂ ਕਾਲੇ।
ਭਾਈ ਸੇਵਾ ਸੇ ਮਿਲੇਗਾ ਮੇਵਾ। ਜਾਂਦੇ ਆ ਮਿੱਤਰੋ ਹੁਣ ਘਰ।
ਬਦਨਾਮ ਵਿਆਹ ਕਰਨ।
ਓਏ ਆਹ ਪੌੜੀ ਦੀ ਕੋਈ ਛਾਲ ਮਾਰਦਾ ਹੋਵੇ ਕਿ ਕਿਤਾ ਕੰਬਦੀਆਂ ਸਾਰੀਆਂ।
ਪੌੜੀ ਚੱਲਦੇ ਆ ਮਿੱਤਰੋ ਹੁਣ ਆਪਾਂ ਘਰੇ। ਆ ਜਾ ਕਰੋ, ਆਪਾਂ ਗਾਂਧੀ ਚੌਂਕ ਵਿੱਚ ਆ ਚੱਲੇ ਆ ਤੇ ਆ ਰਹੇ।
ਜਾ ਪ੍ਰਭਾਤ ਫੇਰੀ।
ਹਾਂਜੀ, ਉਹ ਵੇਖੋ ਪ੍ਰਭਾਤ ਫੇਰੀ ਕਿੱਥੇ ਪਹੁੰਚ ਗਈ ਹੈ। ਬੜੀ ਰੇਸ ਨੱਪੀ ਇਹਨਾਂ ਨੇ ਪ੍ਰਭਾਤ ਫੇਰੀ ਦੀ। ਹੁਣ ਆਪਾਂ ਹੌਲੀ ਹੌਲੀ ਚੱਲਦੇ ਆ। ਆਹ ਤੁਸੀਂ ਕਦੀ ਸਕੂਟਰੀ ਵੇਖੀ ਨਹੀਂ ਹੋਊਗੀ, ਆਹ ਵੀ ਗੱਡੀ ਨਹੀਂ ਤੁਸੀਂ ਕਦੀ ਵੇਖੀ ਹੋਣੀ ਮਿੱਤਰੋ। ਇਹ ਕਹੇ ਵੀਰ ਭਰਾ ਨੇ ਆਖਿਆ ਸੀ ਕਿ ਇਦਾਂ ਚੀਜ਼ਾਂ ਬਣਾਇਆ ਕਰ। ਹੁਣ ਵੇਖਿਓ ਤੁਸੀਂ, ਆਹ ਕਦੀ ਵੀਰ ਨਹੀਂ ਵੇਖਿਆ ਹੋਣਾ, ਇਹ ਲਿਮਟਿਡ ਐਡੀਸ਼ਨ ਹੈ। ਆ ਵੇਖ
ਤੇਰੀ ਨੀ ਮਾਮਾ ਸਟਾਰਟ ਹੀ।
ਲੈ ਹੋਰ, ਆਹ ਤੁਸੀਂ ਕਦੀ ਲਾਈਟਾਂ ਵੇਖੀਆਂ ਇਦਾਂ ਦੀਆਂ? ਨਹੀਂ ਨਾ।
ਗੱਡੀ ਆ ਗਈ, ਗੱਡੀ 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 ਗੱਡੀ।
ਓਏ ਇਦਾਂ ਦੀ ਕਦੀ ਗੱਡੀ ਵੇਖੀ? ਨਹੀਂ ਨਾ।
ਓਏ ਦੁਕਾਨ ਤੁਹਾਡੀ ਦੁਕਾਨ ਕਿੱਥੇ?
ਉਹ ਤਾਂ ਆ ਚੈੱਕ ਕਰੋ ਬਈ ਸਾਡੇ ਮਹੱਲੇ ਆਉਂਦੇ ਉਹ ਲੈ ਆਹੋ ਹਾਏ ਨਵੀਂ ਆਉਣ ਦੀ ਖੁਸ਼ੀ ਦੇ ਵਿੱਚ ਚੈੱਕ ਕਰੋ ਬਈ ਮਿੱਤਰੋ, ਪ੍ਰਵਾਸੀ ਦੀ ਆਉਣ ਦੀ ਖੁਸ਼ੀ ਦੇ ਤੇ ਇੱਥੇ ਚੱਲਣ ਦੇ ਨੇ ਪਟਾਕੇ। ਹੁਣ ਆਪਾਂ ਪਹੁੰਚ ਗਏ ਮਹੱਲੇ, ਅਸੀਂ ਚੱਲਦੇ ਹੁਣ ਸੇਵਾ ਸੁਵਾ ਕਰ ਲਈਏ, ਤੁਹਾਨੂੰ ਮਿਲਦੇ ਬਾਅਦ ਚ। ਲੋ ਵੀ ਮਿੱਤਰੋ, ਪਰਨਾ ਰਿਲੀਜ਼ਡ ਕਰਨ ਲੱਗਾ ਜੀ ਹੁਣ ਮੈਂ। ਜੋ ਪਰਨਾ ਮੈਂ ਸਵੇਰ ਦਾ ਗਮਛੇ ਨਾਲ ਬੰਨਿਆ ਹੋਇਆ ਸੀ, ਉਹ ਮੈਂ ਤੁਹਾਨੂੰ ਚੈੱਕ ਕਰਾਉਣਾ ਕੀ ਬਣਿਆ। ਟੈਨ ਟੈਨ। ਚੱਲਦੇ ਆ ਮਿੱਤਰੋ ਹੁਣ ਆਪਾਂ ਘਰੇ, ਤੁਹਾਨੂੰ ਮਿਲਦੇ ਫਿਰ ਬਾਅਦ ਵਿੱਚ ਹੁਣ ਮਿੱਤਰੋ। ਆਹੋ ਆਹੋ, ਚੱਲ ਚੰਗਾ। ਲਓ ਵੀ ਮਿੱਤਰੋ, ਹੁਣ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਪ੍ਰਭਾਤਫੇਰੀ ਤੋਂ ਆ ਕੇ ਮੈਂ ਗਿਆ ਹਾਂ ਸੌ ਸੌ ਕੇ ਉੱਠਣ ਤੋਂ ਬਾਅਦ ਸੁੱਤਾ ਵੀ ਕੀ ਆ, ਸੁਬਾਹ ਸੁੱਤਾ ਤੇ ਮਾੜਾ ਮੋਟਾ ਸੌਣ ਤੋਂ ਬਾਅਦ ਮੈਂ ਫਿਰ ਪਾਪਾ ਲੈਣ ਚਲ ਗਿਆ ਵੀ ਮਿੱਤਰੋ ਆਪਣਾ ਬੱਸ ਸਟੈਂਡ। ਤੇ ਆ ਕੇ ਹੁਣ ਮੈਂ ਮੂੰਹ ਹੱਥ ਧੋ ਕੇ, ਦੋਹਰੀ ਵਾਰ ਮੂੰਹ ਹੱਥ ਧੋ ਕੇ ਤੇ ਮਿੱਤਰੋ ਪਰਨਾ ਪਰਨਾ ਬੰਨ੍ਹ ਕੇ ਬਾਕੀ ਵੀਰ ਭਰਾ ਚੱਲ ਗਏ ਨੇ ਗੱਤਕਾ ਖੇਡਣ ਤੇ ਮੈਂ ਹੁਣ ਚੱਲਾ ਗੁਰਦੁਆਰੇ ਸੇਵਾ ਕਰੀਏ ਗਾਈਸ ਜਾ ਕੇ। ਸ਼੍ਰੀ ਗੁਰੂ ਨਾਨਕ ਦੇਵ ਜੀ ਅਵਤਾਰ ਪੁਰਬ ਤੇ ਉਹ ਲੰਗਰ ਲਾਉਣਾ ਨਾ, ਤਾਂ ਕਰਕੇ ਚੱਲੀਏ ਫਿਰ। ਆਇਆ ਸਿੰਘਾ, ਦਸ ਹੀ ਆ, ਦਸ ਹੀ ਆ, ਦਸ ਹੀ ਆ, ਦਸ ਕਿੱਲੋ ਹੀ ਆ। ਚੱਲਦੇ ਆ ਮਿੱਤਰੋ ਹੁਣ ਆਪਾਂ ਗੁਰਦੁਆਰੇ ਸਾਹਿਬ। ਅੱਜ ਤਿੰਨ ਚਾਰ ਡੱਬੇ ਆ ਗਏ ਆ ਪਰਨੀਤ, ਮੈਂ ਮੇਰੇ ਸਾਹਮਣੇ ਤਿੰਨ ਡੱਬੇ ਆਏ ਹੁਣ ਤੇ ਮੈਂ ਜਾ ਕੇ ਹੁਣ ਬਹਿਣਾ ਆ ਤੇ ਮੈਂ ਮੱਥਾ ਟੇਕਣਾ ਤੇ ਮੈਂ ਖਾਣੇ ਆ ਹੁਣ ਤੇ ਭੁੱਖ ਲੱਗੀ ਮੈਨੂੰ। ਹੈਂ, ਵੀਹ ਕਿਲੋ ਆ ਦਸ ਤੇ ਪੁੱਛ ਲਈ, ਵੀਹ ਫੇਰ ਪੁੱਛ ਲਾਂਗੇ। ਚੱਲਦੇ ਆ ਮਿੱਤਰੋ ਹੁਣ ਆਪਾਂ ਮਾੜਾ ਸਮਾਨ ਲੈ ਆਈਏ, ਖੀਰ ਬਣਾਉਣੀ ਅੱਜ ਗੁਰਦੁਆਰੇ। ਲੋ ਵੀ ਚੈੱਕ ਕਰੋ ਮਿੱਤਰੋ, ਇੱਥੇ ਮੈਂ ਇਹਨਾਂ ਦਾ ਫੁੱਟਬਾਲ ਦਾ ਮੈਚ ਕਰਾਤਾ ਹੈ। ਖੱਪ ਬੜੀ ਪਾਉਂਦੇ ਸੀ ਗੁਰਦੁਆਰੇ, ਚੁੱਕ ਨਹੀਂ ਕਰਨ ਦੇ। ਮੈਂ ਫਿਰ ਇਹਨਾਂ ਫੁੱਟਬਾਲ ਦਾ ਮੈਂ ਓਏ ਹੱਥ ਨਹੀਂ ਲਾਉਣਾ, ਫਾਉਲ। ਓ ਅੰਜ ਉਹ ਕੀ ਨਾਂ ਤੇਰਾ? ਨੂਰ, ਹੱਥ ਲਾਇਆ ਨਾ, ਫਾਉਲ ਹੋ ਗਿਆ। ਓਏ ਚੁੱਪ, ਬਾਲ ਫੜ ਕੇ ਲਿਆਓ, ਬਾਲ ਫੜ ਕੇ ਲਿਆਓ। ਯੈਲੋ ਕਾਰਡ ਦੇਤਾ ਜੇ, ਦੂਜੀ ਵਾਰ ਗਲਤੀ ਹੋ ਗਈ ਹੈ। ਬਾਲ ਫੜ ਲਾ ਭੇਜੇ। ਉਹ ਪਹੁੰਚੋ। ਯੈਲੋ ਕਾਰਡ ਐਡਵਾਂਟੇਜ ਤੂੰ ਪਹਿਲੋਂ ਮਾਰਨੀ ਦੀ ਸਲੋ। ਕੀ ਓਏ ਇੱਥੇ ਕੀ ਰੱਖਿਆ? ਚਲੋ ਪਹੁੰਚੋ ਉੱਥੇ, ਤੁਹਾਡਾ ਮੈਚ ਚੱਲਣ ਦਿਆ। ਐਡਵਾਂਟੇਜ ਹੁਣ ਤੂੰ ਲੱਤ ਮਾਰਨੀ ਮੈਨੂੰ। ਹਾਂ ਚਲੋ ਚੱਲ, ਕੋਈ ਨਾ ਕੋਈ ਨਾ ਕੋਈ ਨਾ। ਚੱਲਦੇ ਮਿੱਤਰੋ ਹੁਣ ਆਪਾਂ ਸੇਵਾ ਕਰਾਉਂਦੇ ਫਿਰ। ਹਾਏ ਸੇਵਾ ਨਹੀਂ ਨਾ ਕਿ ਸੇਵਾ ਖਤਮ ਹੋ ਗਈ ਹੁਣ। ਕਰ ਦਿਓ, ਕਰ ਦਿਓ ਬਾਹਰ। ਆਵੇ ਬਾਹਰ ਹੈਗੀ, ਆਪਾਂ ਗਰਮਾ ਗਰਮ ਪਵਾ ਕੇ ਲੈ ਕੇ ਜਾਂਦੇ। ਆਇਆ ਆਇਆ ਗਰਮ ਪਵਾ। ਆ ਚੈੱਕ ਕਰੋ ਬਈ ਸਾਡਾ ਖਾਸ ਮਿੱਤਰ ਪਿਆਰਾ। ਹੁਣ ਚੱਲਦੇ ਆ ਮਿੱਤਰੋ, ਹੁਣ ਆਪਾਂ ਵੀ ਕੁਛ ਖਾਈਏ। ਮਿੱਤਰ ਪਿਆਰਾ ਖਾਸ।
ਤੂੰ ਲੰਗ ਕੋਈ ਲੰਗਰ ਛੱਡਿਆ ਕਿਤੇ? ਨਹੀਂ ਵੀਰ, ਆਪਾਂ ਅਜੇ ਤੱਕ।
ਹਾਂ ਮਿਸ਼ਨ ਚੱਪਲ ਲੱਭ ਗਈ। ਚੱਲਦੇ ਆ ਮਿੱਤਰੋ, ਅੰਦਰੋਂ ਪੂਰੀ ਸੇਵਾ ਹੋ ਚੁੱਕੀ ਆ। ਮੈਂ ਚੱਲ ਵੀਡੀਓ ਤਾਂ ਨਹੀਂ ਬਣਾਈ ਅੱਜ, ਸੇਵਾ ਕਰਾਉਣ ਚ ਆਪਾਂ ਲੀਨ ਹਾਂ। ਹੈਂ, ਅੰਦਰੋਂ ਪੂਰੀ ਸੇਵਾ ਹੋ ਚੁੱਕੀ ਹੈਂ।
ਤੇਰੀ ਚੱਪਲ ਕਿੱਥੇ ਵੀਰ?
ਚੱਪਲ ਦੇ ਹੁਣ ਆਹੋ ਚੱਪਲ ਮਿੱਤਰੋ ਮੇਰੀ ਗੈਪ ਕੀਤੀ ਆਪਣੇ ਵੀਰ ਭਰਾਵਾਂ ਨੇ, ਆਪਣੇ ਕੋਈ ਗਰਦਾਰ ਹੁੰਦੇ।
ਉਹ ਦੁਕਾਨ ਬੰਦ ਹੀ।
ਚੱਲ ਹੁਣ ਮੈਂ ਟਿਊਸ਼ਨ ਤੇ ਜਾਣਾ ਸੀ ਤੇ ਤੇ ਕੋਈ ਗੱਲ ਨਹੀਂ ਮਿੱਤਰੋ, ਹੁਣ ਆਪਾਂ ਪਰ ਲੱਭਦੇ ਆ ਚੱਪਲ ਦਾ ਕੋਈ ਹੀਲਾ ਵਸੀਲਾ ਕਰਦੇ ਨੇ ਤੇ ਸੀ I D ਨੂੰ ਫੋਨ ਲਾਉਣਾ ਪੈਣਾ ਦਇਆ ਨੂੰ, ਫਿਰ ਦਇਆ ਵਾਂਗੂ ਪੈਂਦਾ ਸ਼ਟਰ ਤੋੜਨਾ, ਤੇ ਆਪਾਂ ਸ਼ਟਰ ਤੋੜ ਕੇ ਵੀ ਚੱਪਲ ਲੈ ਆਵਾਂਗੇ।
ਭਾਜੀ ਧੱਕਾ।
ਤੇ ਮੇਰੇ ਸਾਢੇ ਤਿੰਨ ਸੌ ਦੀ ਚੱਪਲ ਆ, ਇਸ ਕਰਕੇ ਲੈ ਕੇ ਆਉਣੀ ਪੈਣੀ ਆ। ਤੇ ਸੌ ਪੰਜਾਹ ਦੀ ਹੁੰਦੀ ਫਿਰ ਗੱਲ ਵੱਖਰੀ ਸੀ, ਕਿਉਂਕਿ ਸੌ ਪੰਜਾਹ ਦੀ ਸਾ ਨਹੀਂ ਮਿੱਤਰੋ, ਹੁਣ ਮੈਂ ਚੱਲਣਾ ਆ ਘਰੇ, ਫਿਰ ਤੁਹਾਨੂੰ ਮਿਲਦਾ ਬਾਅਦ ਵਿੱਚ ਬਈ।
ਹੌਲੀ ਬੋਲੋ ਥੋੜਾ। ਓਕੇ ਬਾਈ।
ਫਿਰ ਦਇਆ ਵਾਂਗੂ ਪੈਂਦਾ ਉਧਰ ਬਾਈ। ਲੋ ਮਿੱਤਰੋ, ਚੱਪਲਾਂ ਹੁਣ ਸਹੀ ਸਲਾਮਤ ਘਰੇ ਪਹੁੰਚ ਗਈਆਂ ਨੇ। ਆਪਾਂ ਵੀ ਸਹੀ ਸਲਾਮਤ ਸੌਂਦੇ ਆ ਤੇ ਤੁਹਾਨੂੰ ਮਿਲਦੇ ਆ।
ਖਾ ਮੂੰਹ ਖਾਓ ਤੁਸੀਂ।
ਹਾਂਜੀ ਭਾਈ, ਤੁਹਾਨੂੰ ਕੁਝ ਮਿੱਠੀ ਹਵਾ ਚਾਹੀਦੀ ਆ, ਖੱਟੀ ਹਵਾ ਚਾਹੀਦੀ?
ਨਹੀਂ ਬਾਈ, ਮੈਂ ਧੁੱਪ ਖਾ ਕੇ ਆਇਆ, ਥੋੜੀ ਗਰਮੀ ਹੋ ਗਈ ਅੰਦਰ।
ਓ ਭਾਈ ਭਾਈ ਚਲੋ ਠੀਕ ਆ ਭਾਈ, ਓਕੇ। ਹੱਥ ਲਓ ਵੀ ਮਿੱਤਰੋ, ਰੈਸਟ ਕਰਦੀ ਹੈ, ਹੋਈ ਤੇ ਨਹੀਂ ਹੈ, ਚਲੋ ਤਾਂ ਵੀ ਕਹਿ ਸਕਦੇ ਰੈਸਟ ਕਰਦੀ ਹੈ। ਹੁਣ ਮੈਂ ਚੱਲਾਂ ਵੀ ਇੱਕ ਟਿਊਸ਼ਨ ਤੇ, ਤੇ ਤੁਹਾਨੂੰ ਮਿਲਦਾ ਟਿਊਸ਼ਨ ਤੋਂ ਆ ਕੇ। ਬਾਹਰ ਅੰਕਲ ਆ। ਚਲਿਏ ਗਾਇਸ। ਆ ਮਿਰਜ਼ਾ ਥੋੜੀ ਬਣਿਆ ਕਿਦਾਂ, ਪਜਾਮਾ ਪਜਾਮਾ ਥੋੜੀ। ਚੱਲਦੇ ਆ ਮਿੱਤਰ ਹੁਣ ਆਪਾਂ ਘਰੇ। ਆ ਚੈੱਕ ਕਰੋ, ਆਪਾਂ ਕਿਰਪਾਨ ਨੂੰ ਕੋ ਕਿਰਪਾਨ ਕਿੱਥੇ ਗਈ ਮੇਰੀ? ਝੱਗੇ 'ਚ ਰਹਿ ਗਈ। ਚੈੱਕ ਕਰੋ ਮਿਰਜ਼ਾ ਥੋੜੀ ਕਿਰਪਾਨਾਂ ਦੇ ਨਾਲ। ਮਿੱਤਰੋ ਹੁਣ ਆਪਾਂ ਲੜਾਈ ਕਰਨ ਲੱਗੇ ਆ। ਵੱਡਿਆਂ ਦੇ ਚੰਡ ਮਾਰਨੀ ਆ।
ਚੱਲ ਨਹੀਂ ਜਾ ਤੁਹਾਡੇ ਆ ਇੱਧਰ।
ਮੈਂ ਤੇ ਪੱਡਿਆ ਲੜਨ ਲੱਗੇ ਲਓ ਵੀ ਮਿੱਤਰੋ। ਲੋ ਵੀ ਮਿੱਤਰੋ, ਅੱਜ ਡਿਊ ਤਫ ਬੋਰ ਕਰਨ ਤੋਂ ਬਾਅਦ ਪਤਾ ਨਹੀਂ ਜਿੱਤਿਆ ਕੌਣ ਆ, ਛਿੱਤਰ ਤਾਂ ਦੋਵਾਂ ਨੇ ਹੀ ਖਾਦੇ ਆ। ਆਹ ਬੜੀ ਖਿੱਚ ਕੇ ਵੱਜਦੀ ਮਿੱਤਰੋ, ਆ ਵੇਖਿਓ ਬੜੀ ਖਿੱਚ ਕੇ ਵੱਜਦੀ। ਹੁਣ ਚੱਲਦੇ ਆ ਮਿੱਤਰੋ ਆਪਾਂ ਗੁਰਦੁਆਰਾ ਸਾਹਿਬ, ਕਿਉਂਕਿ ਅੱਜ ਹੈਗਾ ਪ੍ਰੋਗਰਾਮ ਗੁਰਦੁਆਰੇ ਆਪਣੇ। ਚਲੀਏ ਗਾਇਸ, ਤੁਹਾਨੂੰ ਮਿਲਦੇ ਬਾਅਦ ਵਿੱਚ ਗੁਰਦੁਆਰੇ ਜਾ ਕੇ। ਚਲੀਏ ਮਿੱਤਰੋ, ਗੁਰਦੁਆਰਾ ਸਾਹਿਬ ਕੋਈ ਨਹੀਂ ਆਇਆ ਜੇ ਮੇਰਾ ਵੀਰ ਭਰਾ। ਹੁਣ ਆਪਾਂ ਜਾ ਕੇ ਸੁੱਖ ਆਸਣ ਕਰਾਈਏ।
ਆਉਂਦਾ ਜਦੋਂ ਸ਼ਬਦ ਵੀ ਆ।
ਨਾਨਕ ਜੁਗ ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਵਾਹਿਗੁਰੂ ਸਤਿਨਾਮ ਸਤਿਨਾਮ ਸਤਿਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਉਹ ਕਹਿੰਦੇ ਪੈਨ ਨਹੀਂ ਮਿਲਿਆ ਬਾਬਾ ਜੀ। ਆ ਚੈੱਕ ਕਰੋ, ਆ ਵੇਖੋ ਬਈ, ਆ ਜਿੰਨਾ ਵੀ ਪ੍ਰੋਗਰਾਮ ਹੋਇਆ ਉਹਦਾ ਫਲ ਮਿਲ ਚੁੱਕਾ ਸਿੰਘ ਵੀਰ ਭਰਾਵਾਂ ਨੂੰ। ਤੇ ਹੁਣ ਆਪਾਂ ਚੱਲਦੇ ਆ ਮਿੱਤਰੋ ਘਰੇ।
ਉਹ ਮੈਨੂੰ ਪਤਾ ਵਾ, ਮੈਂ ਕਿਹੜਾ ਵੀ
ਨਕਲੀ ਬਾਬਾ ਜੀ, ਨਕਲੀ।
ਐ ਤਾਂ ਮੁੰਡੇ ਨੂੰ ਵੀ ਲਿਆ ਕੇ ਦੇਣਾ।
ਇਹਨੂੰ ਇਹਨੂੰ ਕਹਿੰਦੇ ਅਸਲੀ ਦੇਣਾ ਬਾਬਾ ਜੀ ਦਾ ਮੂੰਹ ਤੇ ਵੇਖੋ ਪਹਿਲਾਂ।
ਤੇ ਗੋਲੀ ਕਿੱਧਰੋਂ ਪੈਂਦੀ ਉਹਨੂੰ?
ਲੋ ਵੀ ਮਿੱਤਰੋ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਸੰਗਤ ਸਾਰੀ ਚੱਲ ਚੁੱਕੀ ਆ। ਅਸੀਂ ਆ ਗਏ ਆ ਦਰਬਾਰ ਬੰਦ ਕਰਕੇ, ਪੂਰੀ ਓਕੇ ਸੇਵਾ ਕਰਾ ਕੇ। ਤੇ ਹੁਣ ਮਿੱਤਰੋ ਚੱਲਦੇ ਆ ਆਪਾਂ ਘਰੇ। ਉੱਦਾਂ ਪਟਾਕੇ ਚਲਾਉਂਦੇ ਆ, ਪਰ ਐਰਕੀ ਆਪਾਂ ਈਕੋ ਫਰੈਂਡਲੀ, ਪੂਰਾ ਈਕੋ ਫਰੈਂਡਲੀ ਕੰਮ ਕੀਤਾ ਹੈ। ਤੇ ਚੱਪਰ ਲੈ ਆ ਵੇਖੋ ਬਈ, ਚੱਲਦੇ ਕੌਣ ਪਿੱਛੇ ਰਹਿੰਦਾ? ਉਹ ਇੱਕੋ ਹੀ ਚਲਾਇਆ ਮੈਨੂੰ ਲੱਗਦਾ ਕਿਸੇ ਨੇ, ਦੂਜਾ ਭੁੱਲ ਹੀ ਗਿਆ ਚਲਾਉਣਾ। ਤੇ ਚੱਲਦੇ ਆ ਮਿੱਤਰੋ ਹੁਣ ਆਪਾਂ ਐ ਨੂੰ ਛੱਡ ਕੇ ਆਈਏ ਪਹਿਲੋਂ, ਫਿਰ ਘਰੇ ਚੱਲਦੇ ਆ ਬਈ। ਤੁਹਾਨੂੰ ਪਤਾ ਤਿੰਨ ਵਜੇ ਦਾ ਉੱਠਿਆ ਸਵੇਰ ਦਾ ਤੇ ਨੀਂਦ ਇੰਨੀ ਆਉਂਦੀ ਨਾ, ਹੁਣ ਭਾਵੇਂ ਰੋਟੀ ਖਾਣ ਦੀ ਲੋੜ ਨਾ ਪਵੇ। ਚੱਲਦੇ ਆ ਮਿੱਤਰੋ ਹੁਣ।
ਪੰਜ ਮਿੰਟ।